ਹਾਂਜੀ ਸਰ, ਸਾਹਮਣੇ ਜਰਾ।
ਹਾਂਜੀ ਮੇਅਰ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ।
ਇੱਕ ਹੋਰ ਦਿਓ ਜੀ।
ਬਹੁਤ ਇੱਕ ਇਤਿਹਾਸਕ ਫੈਸਲਾ ਜੋ ਮਹਾਰਾਜਾ ਅਮਰਿੰਦਰ ਦਾ ਪੰਜਾਬ ਦੇ ਵਪਾਰ ਨੂੰ ਬਚਾਉਣ ਦੇ ਵਾਸਤੇ ਅੱਜ ਪੂਰਾ ਪੰਜਾਬ ਇਸ ਗੱਲ ਤੇ ਮਾਣ ਪ੍ਰਾਪਤ ਕਰਦਾ ਹੈ ਕਿ ਜੋ ਵਿਧਾਨ ਸਭਾ ਦੇ ਵਿੱਚ ਉਹਨਾਂ ਦੇ ਹੱਕ ਦੇ ਵਿੱਚ ਆਵਾਜ਼ ਉਠਾਈ ਹੈ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ, ਮੁੱਖ ਮੰਤਰੀ ਪੰਜਾਬ ਨੇ, ਕਾਂਗਰਸ ਪਾਰਟੀ ਨੇ, ਉਸ ਦੇ ਲਈ ਅਸੀਂ ਬਹੁਤ ਧੰਨਵਾਦੀ ਹਾਂ ਉਹਨਾਂ ਦਾ। ਤੇ ਨਾਲ ਹੀ ਅਸੀਂ ਜੋ ਪਟਿਆਲੇ ਨੂੰ ਦੇਣ ਹੈ, ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੇ ਵੱਡੇ ਪ੍ਰੋਜੈਕਟ ਮਹਾਰਾਜਾ ਅਮਰਿੰਦਰ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ 25 ਤਰੀਕ ਨੂੰ ਅਸੀਂ ਜਿਨ੍ਹਾਂ ਦਾ ਉਦਘਾਟਨ ਜਿਹੜਾ, ਜਿਨ੍ਹਾਂ ਦੇ ਫਾਊਂਡੇਸ਼ਨ ਸਟੋਨ ਅਸੀਂ ਰੱਖਣ ਚੱਲੇ ਹਾਂ, ਜਿਸ ਦੇ ਵਿੱਚ ਸਭ ਤੋਂ ਵੱਡਾ ਪ੍ਰੋਜੈਕਟ ਸਾਡਾ ਜਿਹੜੀ ਸਾਡੀ ਸਪੋਰਟਸ ਯੂਨੀਵਰਸਿਟੀ ਬਣਨ ਚੱਲੀ ਹੈ ਲਗਭਗ 500 ਕਰੋੜ ਰੁਪਏ ਦੀ ਲਾਗਤ ਨਾਲ, ਇੰਨੀ ਕੁ ਅਮਾਉਂਟ ਦੇ ਨਾਲ ਲਗਭਗ 400 ਕਰੋੜ ਦਾ ਸਾਡੇ ਪੀਣ ਵਾਲੇ ਨਹਿਰੀ ਪਾਣੀ ਦਾ ਪ੍ਰੋਜੈਕਟ, 42 ਕਰੋੜ ਦੀ ਲਾਗਤ ਦੇ ਨਾਲ ਸਾਡਾ ਹੈਰੀਟੇਜ ਸਟਰੀਟ ਦਾ ਤੇ ਨਵੇਂ ਬੱਸ ਸਟੈਂਡ ਦਾ, ਇਹ ਉਹ ਪ੍ਰੋਜੈਕਟ ਹਨ ਜਿਹੜੇ ਪਿਛਲੇ 15 ਸਾਲਾਂ ਤੋਂ ਰੁਕੇ ਪਏ ਸੀਗੇ ਤੇ ਅੱਜ ਉਹਨਾਂ ਦੀ ਯੋਗ ਅਗਵਾਈ ਦੇ ਵਿੱਚ ਜਿਹੜੇ ਹਨ ਮਹਾਰਾਣੀ ਪਰਨੀਤ ਕੌਰ ਜੀ ਦੇ ਰਹਿਨੁਮਾਈ ਦੇ ਹੇਠਾਂ ਬੀਬਾ ਜੈਇੰਦਰ ਕੌਰ ਜੀ ਦੇ ਬਹੁਤ ਅਣਥੱਕ ਪ੍ਰਯਾਸਾਂ ਦੇ ਨਾਲ ਇਹ ਕੰਮ ਹੋਣ ਜਾ ਰਹੇ ਹਨ। ਅੱਜ ਸਾਰਿਆਂ ਦੇ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਸਾਡੇ ਪ੍ਰਧਾਨ ਜ਼ਿਲ੍ਹਾ ਕਾਂਗਰਸ ਦੇ ਕੇ ਕੇ ਮਲਹੋਤਰਾ ਸਾਹਿਬ, ਜਿਨ੍ਹਾਂ ਦੀ ਪ੍ਰਧਾਨਗੀ 'ਚ ਪ੍ਰੋਗਰਾਮ ਕੀਤਾ ਜਾ ਰਿਹਾ, ਸਾਡੇ ਜ਼ਿਲ੍ਹਾ ਯੋਜਨਾ ਕਮੇਟੀ ਦੇ ਚੇਅਰਮੈਨ ਸੰਤੋਖ ਸਿੰਘ ਜੀ ਤੇ ਸਮੂਹ ਸਾਡੇ ਗੋਪਾਲ ਸਵੀਟ ਤੋਂ ਸਾਡੇ ਬੰਟੀ ਜੀ, ਸਾਡੇ ਸਾਰੇ ਹੀ ਸਾਥੀ, ਸਾਡੇ ਯੂਥ ਦੇ ਪ੍ਰਧਾਨ ਸਾਹਿਬ, ਸਾਡੇ ਦੁੱਗਲ ਸਾਹਿਬ ਤੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਹਾਂ ਇਹਨਾਂ ਇਲਾਕਾ ਨਿਵਾਸੀਆਂ ਦਾ, ਜਿਹੜੇ ਅੱਜ ਇਸ ਜਿਹੜੀ ਸਾਡੀ ਮਾਰਕੀਟ ਐਸੋਸੀਏਸ਼ਨ ਜਿਹੜੀ ਅੱਜ ਇਸ ਜਿਹੜੀ ਬਹੁਤ ਉੱਤਮ ਫੈਸਲਾ, ਜਿਹੜਾ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਦੇ ਲੋਕਾਂ ਦੇ ਹੱਕ 'ਚ, ਕਿਸਾਨਾਂ ਦੇ ਹੱਕ ਦੇ ਵਿੱਚ ਮਹਾਰਾਜਾ ਅਮਰਿੰਦਰ ਸਿੰਘ ਜੀ ਨੇ ਵਿਧਾਨ ਸਭਾ 'ਚ ਕੀਤਾ, ਉਹਨਾਂ ਦਾ ਲਈ ਉਤਸ਼ਾਹ ਹੈ ਤੇ ਅਸੀਂ ਆਪਣੇ ਸਾਰੇ ਲੋਕ ਅਸੀਂ ਅੱਜ ਇਸ ਖੁਸ਼ੀ ਨੂੰ ਅਸੀਂ ਜਿਹੜਾ ਹੈਗਾ ਪ੍ਰਗਟ ਕਰ ਰਹੇ ਹਾਂ, ਲੋਕਾਂ ਦੇ ਨਾਲ ਖੁਸ਼ੀ ਨੂੰ ਮਨਾਇਆ ਜਾ ਰਿਹਾ ਹੈ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।